Toy train ਦੇ ਵਿੱਚ ਝੂਟੇ ਲੈ ਰਹੇ ਇੱਕ ਗਿਆਰਾਂ ਸਾਲ ਦੇ ਬੱਚੇ ਦੀ ਮੌਤ ਹੋ ਗਈ ਹੈ। ਦੱਸੀ ਕਿ Toy Train ਪਲਟ ਗਈ ਸੀ, ਜਿਸ ਤੋਂ ਬਾਅਦ ਉਸ ਬੱਚੇ ਦਾ ਸਿਰ ਫਰਸ਼ ਤੇ ਵੱਜਦਾ ਹੈ ਤੇ ਬੱਚੇ ਦੀ ਹਾਲਤ ਗੰਭੀਰ ਹੁੰਦੀ ਹੈ। ਗੰਭੀਰ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਦੱਸਦੀ ਕਿ ਇਸ ਘਟਨਾ ਤੋਂ ਬਾਅਦ- ਬਾਅਦ ਪਰਿਵਾਰ ਨੂੰ ਡੂੰਘਾ ਸਦਮਾ ਪਹੁੰਚਿਆ, ਕਿਉਂਕਿ ਜਿੱਥੇ ਪਰਿਵਾਰ ਖੁਸ਼ੀਆਂ ਮਨਾਉਣ ਦੇ ਲਈ, ਅ, ਛੁੱਟੀਆਂ ਮਨਾਉਣ ਦੇ ਲਈ ਇੱਕ ਮਾਲ ਦੇ ਵਿੱਚ ਪਹੁੰਚਿਆ ਸੀਗਾ, ਪਰ ਅਚਾਨਕ ਇਹ ਮੰਦਭਾਗਾ ਹਾਦਸਾ ਵਾਪਰਿਆ ਤੇ ਉਹਨਾਂ ਦੇ ਗਿਆਰਾਂ ਸਾਲ ਦੇ ਮਾਸੂਮ ਬੱਚੇ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰ ਨੂੰ ਡੂੰਘਾ ਸਦਮਾ ਪਹੁੰਚਿਆ। ਦੱਸੀ ਕਿ ਇਹ ਘਟਨਾ ਚੰਡੀਗੜ੍ਹ ਦੇ ਐਲਾਂਟੇ ਮਾਲ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਗਿਆਰਾਂ ਸਾਲ ਦਾ ਮਾਸੂਮ ਬੱਚਾ ਆਪਣੇ ਪਰਿਵਾਰ ਦੇ ਨਾਲ ਐਲਾਂਟੇ ਮਾਲ ਦੇ ਵਿੱਚ ਘੁੰਮਣ ਆਇਆ ਸੀ ਤੇ ਝੂਟੇ ਵੇਖ ਕੇ ਜਿਵੇਂ ਅਕਸਰ ਬੱਚੇ ਜ਼ਿੱਦ ਕਰਨ ਲੱਗਦੇ ਨੇ ਝੂਟੇ ਲੈਣ ਦੀ, ਉਵੇਂ ਹੀ ਇਸ ਬੱਚੇ ਦੇ ਵੱਲੋਂ ਵੀ ਆਪਣੇ ਮਾਪਿਆਂ ਦੇ ਕੋਲ ਜ਼ਿੱਦ ਕੀਤੀ ਗਈ, ਜਿਸ ਤੋਂ ਬਾਅਦ ਉਹ ਤੇ ਉਸਦਾ ਚਚੇਰਾ ਭਰਾ ਜਿਹੜਾ ਹੈ ਇਸ Toy Train ਦੇ ਵਿੱਚ ਬੈਠਦੇ ਨੇ ਤੇ ਦੱਸਿਆ ਜਾ ਰਿਹਾ ਕਿ ਜਿਵੇਂ ਹੀ ਝੂਟੇ ਲੈਣੇ ਸ਼ੁਰੂ ਹੁੰਦੇ ਨੇ ਤੇ ਅਚਾਨਕ Toy Train ਦਾ ਬੈਲੈਂਸ ਵਿਗੜ ਜਾਂਦਾ ਹੈ, ਜਿਸ ਤੋਂ ਬਾਅਦ ਇੱਕ Toy Train ਦਾ ਡੱਬਾ ਜਿਹੜਾ ਉਹ ਹੇਠਾਂ ਪਲਟ ਜਾਂਦਾ ਹੈ ਤੇ ਉਹ ਬੱਚਾ ਵੀ ਡਿੱਗ ਜਾਂਦਾ ਹੈ ਤੇ ਬੱਚੇ ਦੀ ਅ, ਸਿਰ ਜਿਹੜਾ ਹੈ ਉਹ ਫਰਸ਼ ਤੇ ਵੱਜਦਾ ਹੈ, ਜਿਸ ਤੋਂ ਬਾਅਦ ਉਸ ਤੇ ਸੱਟ ਲੱਗਦੀ ਹੈ ਤੇ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ, ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਬੱਚੇ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਦੱਸਦੇ ਕਿ ਇਸ ਘਟਨਾ ਤੋਂ ਬਾਅਦ ਪਰਿਵਾਰ ਨੂੰ ਵੀ ਡੂੰਘਾ ਸਦਮਾ ਪਹੁੰਚਿਆ। ਉੱਥੇ ਦੱਸਦੇ ਕਿ Toy Train ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਇਹ ਬੱਚਾ ਝੂਟੇ ਲੈ ਰਿਹਾ ਸੀ, ਜਿਸ ਨੂੰ ਲੈਣ ਦੀ ਜ਼ਿੱਦ ਕਰ ਰਿਹਾ ਸੀ। ਉੱਥੇ ਦੱਸਦੀ ਕਿ ਹੁਣ ਉਸ ਦੀ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਪਰਿਵਾਰ ਨੂੰ ਡੂੰਘਾ ਸਦਮਾ ਪਹੁੰਚਿਆ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਆਪਣੇ ਪਰਿਵਾਰ ਦੇ ਨਾਲ ਘੁੰਮਣ ਫਿਰਨ ਆਏ ਸੀ, ਪਰ ਉਹਨਾਂ ਨੂੰ ਕਿੱਥੇ ਅੰਦਾਜ਼ਾ ਸੀਗਾ ਕਿ ਉਹਨਾਂ ਦੇ ਨਾਲ ਅਜਿਹਾ ਮੰਦਭਾਗਾ ਭਾਣਾ ਵਾਪਰ ਜਾਵੇਗਾ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjab Bulletin. Toy Train ਦੇ ਵਿੱਚ ਝੂਟੇ ਲੈ ਰਹੇ ਇੱਕ ਗਿਆਰਾਂ ਸਾਲ ਦੇ ਬੱਚੇ ਦੀ ਮੌਤ ਹੋ ਗਈ ਹੈ। ਦੱਸੀ ਕਿ Toy Train ਪਲਟ ਗਈ ਸੀ, ਜਿਸ ਤੋਂ ਬਾਅਦ ਉਸ ਬੱਚੇ ਦਾ ਸਿਰ ਫਰਸ਼ ਤੇ ਵੱਜਦਾ ਹੈ ਤੇ ਬੱਚੇ ਦੀ ਹਾਲਤ ਗੰਭੀਰ ਹੁੰਦੀ ਹੈ। ਗੰਭੀਰ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਦੱਸਦੀ ਕਿ ਇਸ ਘਟਨਾ ਤੋਂ ਬਾਅਦ- ਬਾਅਦ ਪਰਿਵਾਰ ਨੂੰ ਡੂੰਘਾ ਸਦਮਾ ਪਹੁੰਚਿਆ, ਕਿਉਂਕਿ ਜਿੱਥੇ ਪਰਿਵਾਰ ਖੁਸ਼ੀਆਂ ਮਨਾਉਣ ਦੇ ਲਈ, ਅ, ਛੁੱਟੀਆਂ ਮਨਾਉਣ ਦੇ ਲਈ ਇੱਕ ਮਾਲ ਦੇ ਵਿੱਚ ਪਹੁੰਚਿਆ ਸੀਗਾ, ਪਰ ਅਚਾਨਕ ਇਹ ਮੰਦਭਾਗਾ ਹਾਦਸਾ ਵਾਪਰਿਆ ਤੇ ਉਹਨਾਂ ਦੇ ਗਿਆਰਾਂ ਸਾਲ ਦੇ ਮਾਸੂਮ ਬੱਚੇ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰ ਨੂੰ ਡੂੰਘਾ ਸਦਮਾ ਪਹੁੰਚਿਆ। ਦੱਸੀ ਕਿ ਇਹ ਘਟਨਾ ਚੰਡੀਗੜ੍ਹ ਦੇ ਐਲਾਂਟੇ ਮਾਲ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਗਿਆਰਾਂ ਸਾਲ ਦਾ ਮਾਸੂਮ ਬੱਚਾ ਆਪਣੇ ਪਰਿਵਾਰ ਦੇ ਨਾਲ ਐਲਾਂਟੇ ਮਾਲ ਦੇ ਵਿੱਚ ਘੁੰਮਣ ਆਇਆ ਸੀ ਤੇ ਝੂਟੇ ਵੇਖ ਕੇ ਜਿਵੇਂ ਅਕਸਰ ਬੱਚੇ ਜ਼ਿੱਦ ਕਰਨ ਲੱਗਦੇ ਨੇ ਝੂਟੇ ਲੈਣ ਦੀ, ਉਵੇਂ ਹੀ ਇਸ ਬੱਚੇ ਦੇ ਵੱਲੋਂ ਵੀ ਆਪਣੇ ਮਾਪਿਆਂ ਦੇ ਕੋਲ ਜ਼ਿੱਦ ਕੀਤੀ ਗਈ, ਜਿਸ ਤੋਂ ਬਾਅਦ ਉਹ ਤੇ ਉਸਦਾ ਚਚੇਰਾ ਭਰਾ ਜਿਹੜਾ ਹੈ ਇਸ Toy Train ਦੇ ਵਿੱਚ ਬੈਠਦੇ ਨੇ ਤੇ ਦੱਸਿਆ ਜਾ ਰਿਹਾ ਕਿ ਜਿਵੇਂ ਹੀ ਝੂਟੇ ਲੈਣੇ ਸ਼ੁਰੂ ਹੁੰਦੇ ਨੇ ਤੇ ਅਚਾਨਕ Toy Train ਦਾ ਬੈਲੈਂਸ ਵਿਗੜ ਜਾਂਦਾ ਹੈ, ਜਿਸ ਤੋਂ ਬਾਅਦ ਇੱਕ Toy Train ਦਾ ਡੱਬਾ ਜਿਹੜਾ ਉਹ ਹੇਠਾਂ ਪਲਟ ਜਾਂਦਾ ਹੈ ਤੇ ਉਹ ਬੱਚਾ ਵੀ ਡਿੱਗ ਜਾਂਦਾ ਹੈ ਤੇ ਬੱਚੇ ਦੀ ਸਿਰ ਜਿਹੜਾ ਹੈ ਉਹ ਫਰਸ਼ ਤੇ ਵੱਜਦਾ ਹੈ, ਜਿਸ ਤੋਂ ਬਾਅਦ ਉਸ ਤੇ ਸੱਟ ਲੱਗਦੀ ਹੈ ਤੇ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ, ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਬੱਚੇ ਨੂੰ ਮ੍ਰਿਤਕ ਐਲਾਨ ਦਿੱਤਾ ਹੈ। ਦੱਸਦੇ ਕਿ ਇਸ ਘਟਨਾ ਤੋਂ ਬਾਅਦ ਪਰਿਵਾਰ ਨੂੰ ਵੀ ਡੂੰਘਾ ਸਦਮਾ ਪਹੁੰਚਿਆ। ਉੱਥੇ ਦੱਸਦੇ ਕਿ ਟੋਏ ਟ੍ਰੇਨ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਇਹ ਬੱਚਾ ਝੂਟੇ ਲੈ ਰਿਹਾ ਸੀ, ਜਿਸ ਨੂੰ ਲੈਣ ਦੀ ਜ਼ਿੱਦ ਕਰ ਰਿਹਾ ਸੀ। ਉੱਥੇ ਦੱਸਦੀ ਕਿ ਹੁਣ ਉਸ ਦੀ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਪਰਿਵਾਰ ਨੂੰ ਡੂੰਘਾ ਸਦਮਾ ਪਹੁੰਚਿਆ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਆਪਣੇ ਪਰਿਵਾਰ ਦੇ ਨਾਲ ਘੁੰਮਣ ਫਿਰਨ ਆਏ ਸੀ, ਪਰ ਉਹਨਾਂ ਨੂੰ ਕਿੱਥੇ ਅੰਦਾਜ਼ਾ ਸੀਗਾ ਕਿ ਉਹਨਾਂ ਦੇ ਨਾਲ ਅਜਿਹਾ ਮੰਦਭਾਗਾ ਭਾਣਾ ਵਾਪਰ ਜਾਵੇਗਾ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjab Bulletin.